ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 77169 92249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਵਾਂਦਰ ਤੇ ਜ਼ਿਲ੍ਹਾ ਬਾਈ ਜੀ ਮੋਗਾ ਪੈਂਦਾ, ਤਹਿਸੀਲ ਵੀ ਬਾਈ ਜੀ ਇਹਨੂੰ ਮੋਗਾ ਹੀ ਪੈਂਦੀ ਹੈ, ਜਿਸ ਦੇ ਵਿੱਚ ਬਾਈ ਜੀ ਬਹੁਤ ਸੋਹਣੀ ਸੁਨੱਖੀ ਗਰਮੀਆਂ ਦਾ ਤੋਹਫਾ, ਗਰਮੀ ਰਹਿਤ ਕਰਾਸ ਵੈੜ ਕਾਲੀ ਡੱਬੀ ਦੂਜਾ ਸੂਆ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ।
ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੰਗਾ ਸਿੰਘ ਜੀ, ਪਿੰਡ ਵਾਂਦਰ ਜੀ।
ਹਾਂਜੀ, ਨਾਮ ਮੰਗਾ ਸਿੰਘ, ਪਿੰਡ ਵਾਂਦਰ। ਪਿਤਾ ਦਾ ਨਾਂ ਕੀ ਆ?
ਪਿਤਾ ਦਾ ਨਾਮ ਡੋਗਰ ਸਿੰਘ।
ਡੋਗਰ ਸਿੰਘ। ਤੇ ਜੇ ਵਾਂਦਰ ਪਿੰਡ ਨੇੜੇ ਦਾ ਪਿੰਡ ਕਿਹੜਾ ਰਹਿ ਜਾਂਦਾ?
ਨਾਲ ਰਹਿ ਜਾਂਦਾ ਜੀ, 2 ਕਿਲੋਮੀਟਰ।
ਵਾਂਦਰ ਡੋਡ ਪਿੰਡ ਨਾਲ ਹੀ ਰਹਿ ਜਾਂਦਾ 2 ਕਿਲੋਮੀਟਰ ਤੇ।
ਹਾਂਜੀ।
ਤੇ ਬਾਈ ਜੀ ਗੰਦਾਰਿਆਂ ਤੋਂ ਵੀ ਆ ਜਾਂਦਾ ਬਾਈ ਦੇ ਪਿੰਡ ਨੂੰ, ਸੁਖਾਨੰਦ ਤੋਂ ਵੀ ਤੇ ਡੋਡਾਂ ਤੋਂ ਵੀ ਜੀ।
ਹਾਂਜੀ।
ਤੇ ਬਾਈ ਜੀ ਦੂਜਾ ਸੂਆ ਵੈੜ, ਪੂਰੀ ਸੋਹਣੀ ਸੁਨੱਖੀ ਆ, ਕਾਲੀ ਡੱਬੀ ਆ, ਗਰਮੀ ਰਹਿਤ ਆ ਬਾਈ ਜੀ। ਤੇ ਕੈ ਦਿਨ ਲੈ ਜੂ ਬਾਈ ਜੀ ਇਹ?
ਇਹ ਲੈ ਜੂਗੀ 14-15 ਦਿਨ ਬਾਈ ਅਜੇ।
14-15 ਦਿਨ। ਤੇ ਸੂਏ ਬਾਈ ਕਿਹੜੇ ਸੂਣਾ ਨੇ?
ਦੂਜਾ ਸੂਆ ਬਾਈ ਜੀ।
ਦੂਜਾ ਸੂਆ।
ਹਾਂਜੀ।
ਦੂਜਾ ਸੂਆ ਰੀਜਨਲ ਸੂਣਾ, ਐਨੂੰ ਤੋਰ ਲਾ ਬਾਈ। ਤੇ ਪਿਛਲੇ ਸੂਏ ਦਾ ਕੀ ਰਿਕਾਰਡ ਸੀ ਬਾਈ ਦੁੱਧ ਦਾ?
ਸੀਗਾ 17-18 ਕਿਲੋ ਦੁੱਧ ਜੀ।
17-18 ਲੀਟਰ ਬਾਈ ਜੀ ਪਿਛਲੇ ਸੂਏ ਦੁੱਧ ਸੀਗਾ।
ਘਰ ਦੀ ਵੈੜ ਆ।
ਕੱਦ ਕਾਠ ਵਾਲੀ ਵੈੜ, ਸਮੀ ਸਮਾਈ ਆ। ਤੇ ਐਤਕੀਂ ਵਾਲਾ ਅੰਦਾਜ਼ਾ ਬਾਈ ਜੀ ਤੁਸੀਂ ਆਪ ਲਾ ਲਓ। ਬਾਈ ਜੀ ਘਰ ਦੀ ਆ ਫਿਰ ਆਪਣੀ, ਹੈ?
ਹਾਂਜੀ, ਹਾਂਜੀ ਬਾਈ।
ਘਰੇਲੂ ਹੀ ਵੈੜ ਆ ਬਾਈ ਜੀ, ਕੋਈ ਬਾਈ ਜੀ ਦਾ ਵਪਾਰ ਦਾ ਕੰਮ ਨਹੀਂਗਾ, ਘਰ ਦੀ ਹੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਲੈ ਚਲੋ ਬਾਈ ਜੀ, ਸੋਹਣੀ ਸੁਨੱਖੀ ਵੈੜ ਆ। ਤੇ ਬਾਈ ਜੀ ਫਿਰ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਆ ਵੀ।
ਆਵੇ ਜੀ, 70874 77170 ਨੰਬਰ ਆ ਬਾਈ ਜੀ। ਇਹ ਬਾਈ ਜੀ ਦਾ ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਆਪਣੀ ਬਾਈ ਜੀ ਵੀਡੀਓ ਵਧੀਆ ਲੱਗੇ ਤੇ ਮੁੱਲ ਬਾਈ ਜੀ ਇਹਦਾ?
ਮੁੱਲ ਫੋਨ ਤੇ ਕਰ ਲਾਂਗੇ।
ਮੁੱਲ ਫੋਨ ਤੇ ਕਰ ਲਾਂਗੇ। ਠੀਕ ਆ ਬਾਈ ਜੀ। ਵੀਡੀਓ ਬਾਈ ਜੀ ਆਪਣੀ ਵਧੀਆ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।